ਅ, ਫੂਲ ਸਾਹਿਬ, ਦੁਬਾਰਾ ਤੋਂ ਤੁਸੀਂ ਇੱਕ ਕੋਸ਼ਿਸ਼ ਕਹਿ ਰਹੇ ਹੋ ਕਿ ਕਰਨੀ ਹੈ। ਤਿੰਨ ਵਾਰ ਪਹਿਲੇ ਤੁਹਾਡੇ ਕਿਸਾਨੀ ਜੱਥਾ ਜਿਹੜਾ ਆਲਰੇਡੀ ਜਾ ਚੁੱਕਿਆ ਹੈ, ਜਿਹੜਾ ਦਿੱਲੀ ਕੂਚ ਕਰਨਾ ਸੀਗਾ, ਤੇ ਉਧਰੋਂ ਸਰਕਾਰਾਂ ਦਾ ਕੀ ਵਤੀਰਾ ਸੀ ਉਹ ਸਭ ਨੇ ਦੇਖਿਆ। ਫਿਰ ਦੁਬਾਰਾ ਤੋਂ ਇਸ ਤਰੀਕੇ ਦੀ ਪਲੈਨਿੰਗ?
ਕੋਈ ਇਹ ਨਹੀਂ ਸੀ ਵੀ ਤਿੰਨ ਜਥਿਆਂ ਦਾ ਹੀ ਸੀ, ਤਿੰਨ ਜਥੇ ਤੋਰਨ ਦਾ ਸੀ। ਸਾਡਾ ਐ ਸੀਗਾ ਵੀ ਅਸੀਂ ਲਗਾਤਾਰ ਇਹਨਾਂ ਨੂੰ ਕੰਟੀਨਿਊ ਕਰਾਂਗੇ, ਪਰ ਅਸੀਂ ਉਹ ਜ਼ਬਰ ਝੱਲਿਆ, ਠੀਕ ਹੈ। ਪਹਿਲੇ ਜਥੇ 'ਚ ਵੀ, ਦੂਜੇ ਜਥੇ 'ਚ ਵੀ ਅੱਥਰੂ ਗੈਸ ਦੇ ਗੋਲੇ ਵੀ ਹੋਏ ਨੇ, ਜਿਵੇਂ ਤੁਸੀਂ ਦੱਸਿਆ ਵੀ ਮਿਰਚ ਸਪਰੇਅ ਵੀ ਹੋਈ ਹੈ, ਪਲੱਸ ਰਬੜ ਬੁਲਟ ਵੀ ਵਰਤੀਆਂ ਗਈਆਂ ਨੇ, ਦਿਖਾਈਆਂ ਨੇ ਸਾਡੇ ਆਗੂਆਂ ਨੇ। ਪਹਿਲਾ ਛੇ ਨੂੰ ਸੀਗਾ, ਦੂਜਾ ਅੱਠ ਨੂੰ ਹੋ ਗਿਆ, ਤੀਜਾ ਚੌਦਾਂ ਨੂੰ ਹੋ ਗਿਆ, ਲਗਭਗ ਤਿੰਨ ਜਾਂ ਚਾਰ ਦਿਨਾਂ ਦੇ ਵਕਫੇ ਤੇ। ਪਰ ਇਹ ਇੱਕ ਮਹੀਨੇ ਦਾ ਵਕਫਾ ਹੋ ਗਿਆ, ਤਾਂ ਉਹਦਾ ਕਾਰਨ ਹੈ ਵੀ ਦੋ ਵੱਡੇ ਪ੍ਰੋਗਰਾਮ ਇਹਦੇ ਵਿੱਚ ਆ ਗਏ ਸੀਗੇ। Punjab ਬੰਦ ਦਾ ਪ੍ਰੋਗਰਾਮ ਆਇਆ, ਤੁਹਾਨੂੰ ਪਤਾ ਹੀ ਹੈ ਵੀ ਸਫਲ ਹੋਇਆ। ਉਸ ਤੋਂ ਬਾਅਦ ਵੱਡਾ ਇਕੱਠ ਹੋਇਆ, ਖਨੌਰੀ ਮਹਾ ਪੰਚਾਇਤ ਹੋਈ ਚਾਰ ਜਨਵਰੀ ਨੂੰ, ਤੇ ਇੱਕ ਉਧਰ ਆਪਣਾ Rajewal ਸਾਹਿਬ ਦਾ ਵਰਤ ਵੀ ਚੱਲ ਰਿਹਾ ਸੀਗਾ। ਅਸੀਂ ਉਦੋਂ ਸਿੱਧਾ ਇਹਨਾਂ ਨੂੰ ਕਿਹਾ ਸੀਗਾ ਵੀ ਸਾਡੀ ਲੜਾਈ ਸੈਂਟਰ ਨਾਲ ਹੈ, ਕੇਂਦਰ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ, ਕਿ ਦਿੱਲੀ ਵੱਲ ਸਾਡਾ ਅਸੀਂ ਕੂਚ ਕਰ ਰਹੇ ਹਾਂ, ਅਸੀਂ ਚੰਡੀਗੜ੍ਹ ਤਾਂ ਆ ਨਹੀਂ ਰਿਹਾ, ਵੀ ਉਹਦੇ Punjab ਸਰਕਾਰ ਜਾਂ ਭਗਵੰਤ ਮਾਨ ਦੀ ਸਰਕਾਰ ਇਹਦੇ 'ਚ ਟੰਗ ਨਾ ਅੜਾਵੇ। ਜਿਹੜੇ ਸਾਡੇ ਆਗੂ ਇਸ ਅੰਦੋਲਨ 'ਚ ਸਰਗਰਮ ਹੈ, ਉਹਨਾਂ ਨੂੰ ਪਿੱਛੇ ਹਟਾਉਣ ਦੀ ਖਾਤਰ ਉਹਦੇ 'ਚ ਤਿੰਨ ਸੌ ਸੱਤ ਧਾਰਾ, ਇਰਾਦਾ ਕਤਲ ਦੀ ਧਾਰਾ ਲਾ ਕੇ ਗ੍ਰਿਫਤਾਰੀ ਵਾਰੰਟ ਜਾਰੀ ਕਰਤੇ। ਅਸੀਂ ਸਮਝਦੇ ਵੀ ਦੂਜੀ ਵਾਰ ਇਹ ਟੰਗ ਅੜਾ ਰਹੇ ਆ। ਜਿੰਨਾ ਚਿਰ ਕੋਈ ਸੱਟ ਲੜਾਈ ਨਾ ਹੋਈ ਹੋਵੇ, ਟਕਰਾਅ ਨਾ ਹੋਇਆ ਹੋਵੇ, ਕੋਈ ਜਾਨਲੇਵਾ ਸੱਟ ਨਾ ਵੱਜੀ ਹੋਵੇ, ਕੋਈ ਮੈਡੀਕਲ ਨਾ ਹੋਵੇ, ਓਨਾ ਚਿਰ ਕੋਈ ਤਿੰਨ ਸੌ ਸੱਤ ਨਹੀਂ ਲੱਗਦਾ ਕਾਨੂੰਨੀ ਤੌਰ ਤੇ। ਪਰ ਇਹਨਾਂ ਨੇ ਸਿਆਸੀ ਤੌਰ ਤੇ ਇਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਉਲਝਾਉਣਾ ਆਪਾਂ, ਲਾ ਦਿਓ ਤਿੰਨ ਸੌ ਸੱਤ।
ਕੱਲ ਜੀ ਤੁਸੀਂ ਦੇਖ ਰਹੇ ਹੋ D five channel Punjabi. ਅੱਜ ਅਸੀਂ ਫਿਰ Shambhu Border ਆਏ ਹੋਏ ਹਾਂ। ਕਿਸਾਨਾਂ ਨੇ ਫਿਰ ਦੁਬਾਰਾ ਤੋਂ ਇੱਕ ਕੋਸ਼ਿਸ਼ ਕਰਨ ਦਾ ਮਨ ਬਣਾਇਆ ਹੈ ਕਿ ਉਹਨਾਂ ਨੇ ਦਿੱਲੀ ਕੂਚ ਕਰਨਾ ਹੈ। ਇਸ ਤੋਂ ਪਹਿਲੇ ਤਿੰਨ ਵਾਰ ਦਿੱਲੀ ਕੂਚ ਕਰ ਚੁੱਕੇ ਨੇ। ਕਹਿੰਦੇ ਜੀ ਇੱਕੀ ਤਰੀਕ ਨੂੰ ਅਸੀਂ ਦੁਬਾਰਾ ਤੋਂ ਕੋਸ਼ਿਸ਼ ਕਰਾਂਗੇ। ਸੁਰਜੀਤ ਫੂਲ ਜਿਹੜੇ ਕਿ ਆਗੂ ਨੇ, ਕਿਸਾਨ ਆਗੂ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ, ਸਾਡੇ ਨਾਲ ਇਸ ਟਾਈਮ ਬਣੇ ਹੋਏ ਨੇ। ਫੂਲ ਸਾਹਿਬ, ਦੁਬਾਰਾ ਤੋਂ ਤੁਸੀਂ ਇੱਕ ਕੋਸ਼ਿਸ਼ ਕਹਿ ਰਹੇ ਹੋ ਕਿ ਕਰਨੀ ਹੈ। ਤਿੰਨ ਵਾਰ ਪਹਿਲੇ ਤੁਹਾਡੇ ਕਿਸਾਨੀ ਜੱਥਾ ਜਿਹੜਾ ਆਲਰੇਡੀ ਜਾ ਚੁੱਕਿਆ ਹੈ, ਜਿਹੜਾ ਦਿੱਲੀ ਕੂਚ ਕਰਨਾ ਸੀਗਾ, ਤੇ ਉਧਰੋਂ ਸਰਕਾਰਾਂ ਦਾ ਕੀ ਵਤੀਰਾ ਸੀ ਉਹ ਸਭ ਨੇ ਦੇਖਿਆ। ਮਤਲਬ ਕਿ ਉਹ ਜਿਹੜੇ ਆਂਸੂ ਗੈਸ ਦੇ ਗੋਲੇ ਜਾਂ ਦੂਜੀਆਂ ਜਿਹੜੀਆਂ ਮਰਚੀਲੀ ਜਿਹੜੀ ਇੱਕ ਸਪਰੇਅ ਸਪਰੂ ਸੀ, ਕਾਫੀ ਕੁਝ ਹੋਇਆ ਉਧਰੋਂ ਵੀ, ਔਰ ਫੱਟੜ ਵੀ ਬਹੁਤ ਬੰਦੇ ਹੋਏ ਤੁਹਾਡੇ। ਫਿਰ ਦੁਬਾਰਾ ਤੋਂ ਇਸ ਤਰੀਕੇ ਦੀ ਪਲੈਨਿੰਗ?
ਦੇਖੋ ਜੀ, ਇਹ ਸਾਡਾ ਕੋਈ ਇਹ ਨਹੀਂ ਸੀ ਵੀ ਤਿੰਨ ਜਥਿਆਂ ਦਾ ਹੀ ਸੀ, ਤਿੰਨ ਜਥੇ ਤੋਰਨ ਦਾ ਸੀ। ਸਾਡਾ ਐ ਸੀਗਾ ਵੀ ਅਸੀਂ ਲਗਾਤਾਰ ਇਹਨਾਂ ਨੂੰ ਕੰਟੀਨਿਊ ਕਰਾਂਗੇ, ਜਿਹੜਾ ਇੱਕ ਸੌ ਇੱਕ ਦਾ ਜਿਹੜਾ ਜਥਾ ਮਰਜੀਵੜਿਆਂ ਦਾ, ਤੇ ਉਹਦੇ ਪਿੱਛੇ ਸਾਡਾ ਮਕਸਦ ਇਹੀ ਸੀ ਵੀ ਜੋ ਸਰਕਾਰ ਨੇ ਪਰਸੈਪਸ਼ਨ ਬਣਾਈ ਸੀ ਵੀ ਇਹ ਟਰਾਲੀਆਂ ਸਮੇਤ ਆਉਣਾ ਚਾਹੁੰਦੇ ਆ, ਟਰਾਲੀਆਂ ਦੇ ਵਿੱਚ ਪਤਾ ਨਹੀਂ ਕੀ ਕੀ ਹਥਿਆਰ ਲਾਇਆ ਹੋਣ, ਕੋਈ ਬਰੂਦੀ ਹਥਿਆਰ ਲਾਇਆ ਹੋਣ, ਇਸ ਕਰਕੇ ਅਸੀਂ ਟਰਾਲੀਆਂ ਨੂੰ ਰੋਕਦੇ ਹਾਂ। ਸਾਨੂੰ ਇਹਨਾਂ ਨੂੰ ਦਿੱਲੀ ਆ ਕੇ ਆਪਣਾ ਪ੍ਰੋਟੈਸਟ ਕਰਨ ਤੋਂ ਕੋਈ ਨਹੀਂ ਰੋਕਦੇ।
ਉਹਨਾਂ ਨੇ ਪਰਸੈਪਸ਼ਨ ਬਣਾਤੀ ਸੀ ਤੇ ਆਸੇ-ਪਾਸੇ ਦੇ ਪਿੰਡਾਂ 'ਚ ਵੀ ਬਣ ਗਈ ਸੀਗੀ ਵੀ ਚੱਲ ਤੁਸੀਂ ਟਰਾਲੀਆਂ ਮਗਰੋਂ ਲੈ ਜਾਓ, ਤੁਸੀਂ ਇੱਕ ਵਾਰੀ ਪੈਦਲ ਜਾ ਵੜੋ ਜਾਂ ਹੋਰ ਸਾਧਨਾਂ ਤੇ ਜਾ ਵੜੋ। ਤਾਂ ਅਸੀਂ ਉਹਨਾਂ ਦੀ ਉਹ ਤੋੜਨ ਦੀ ਖਾਤਰ ਕੀਤਾ ਸੀ, ਪਰ ਅਸੀਂ ਉਹ ਜ਼ਬਰ ਝੱਲਿਆ। ਠੀਕ ਹੈ, ਪਹਿਲੇ ਜਥੇ 'ਚ ਵੀ, ਦੂਜੇ ਜਥੇ 'ਚ ਵੀ ਅੱਥਰੂ ਗੈਸ ਦੇ ਗੋਲੇ ਵੀ ਹੋਏ ਨੇ, ਜਿਵੇਂ ਤੁਸੀਂ ਦੱਸਿਆ ਵੀ ਮਿਰਚ ਸਪਰੇਅ ਵੀ ਹੋਈ ਹੈ, ਪਲੱਸ ਰਬੜ ਬੁਲਟ ਵੀ ਵਰਤੀਆਂ ਗਈਆਂ ਨੇ, ਦਿਖਾਈਆਂ ਨੇ ਸਾਡੇ ਆਗੂਆਂ ਨੇ। ਤੇ ਲਗਭਗ ਤਿੰਨਾਂ ਵਾਰੀਆਂ ਦੇ ਵਿੱਚ ਕਿਸੇ 'ਚ ਬਾਰਾਂ, ਕਿਸੇ 'ਚ ਤੇਰਾਂ, ਤਿੰਨ ਦਰਜਨ ਦੇ ਲਗਭਗ ਫੱਟੜ ਵੀ ਹੋਏ ਨੇ, ਉਹਨਾਂ ਦਾ ਇਲਾਜ ਚੱਲਿਆ ਹਸਪਤਾਲਾਂ ਦੇ ਵਿੱਚ। ਖੁਦ ਮੇਰੇ ਇੱਥੇ ਗੋਲਾ ਲੱਗ ਗਿਆ ਸੀ ਪਹਿਲੇ ਦਿਨ।
ਹਾਂਜੀ, ਬਿਲਕੁਲ ਲੱਗਿਆ ਸੀ, ਉਹ ਮੈਨੂੰ ਯਾਦ ਹੈ, ਕਿਉਂਕਿ ਉਸ ਦਿਨ ਅਸੀਂ ਵੀ ਇੱਥੇ ਹੀ ਸੀਗੇ ਤੇ ਆਲਰੇਡੀ ਪਹਿਲੇ ਜਦੋਂ ਜੱਥਾ ਗਿਆ ਸੀ ਤੇ ਉਦੋਂ ਉਹਨਾਂ ਨੇ ਫਿਰ ਥੋੜੀ ਦੇਰ ਦੇ ਬਾਅਦ ਕਿਹਾ ਕਿ ਸਾਨੂੰ ਇਸ ਕਰਕੇ ਰੋਕਣਾ ਪਿਆ, ਸਾਡੇ ਜਿਹੜੇ ਵੱਡੇ ਆਗੂ ਇੱਕ ਨੇ ਸੁਰਜੀਤ ਫੁੱਲ, ਉਹਨਾਂ ਨੂੰ ਵੀ ਜਿਹੜੇ ਫੱਟੜ ਹੋਏ ਨੇ ਉਹ ਔਰ ਹਸਪਤਾਲ 'ਚ ਲੈ ਕੇ ਗਏ, ਤੇ ਫਿਰ ਉਹ ਵੀ ਇੱਕ ਸੀਗਾ ਸਾਰਾ ਦਾ ਸਾਰਾ ਉਸ ਦਿਨ, ਕਿਉਂਕਿ ਅਗਵਾਈ ਤੁਹਾਡੀ ਸੀ ਉਸ ਦਿਨ।
ਹੈ ਹਾਂ, ਬਹੁਤ ਜੀ ਜੀ ਪਹਿਲੇ ਵਾਲੇ ਜਥੇ ਦੇ ਨਾਲ ਦਿਨ ਤੋਂ ਇਸ ਕਰਕੇ ਵੀ ਅਸੀਂ ਉਹ ਇਹਨੂੰ ਬੰਦ ਨਹੀਂ ਕੀਤਾ ਸੀ। ਪਰ ਜਿਹੜੀ ਇੰਨੀ ਬ੍ਰੇਕ ਪੈ ਗਈ, ਤੁਸੀਂ ਕਹੋਗੇ ਵੀ ਫਿਰ ਐਡੀ ਵੱਡੀ ਬ੍ਰੇਕ ਕਿਉਂ? ਪਹਿਲਾਂ ਛੇ ਨੂੰ ਸੀਗਾ, ਦੂਜਾ ਅੱਠ ਨੂੰ ਹੋ ਗਿਆ, ਤੀਜਾ ਚੌਦਾਂ ਨੂੰ ਹੋ ਗਿਆ, ਲਗਭਗ ਤਿੰਨ ਜਾਂ ਚਾਰ ਦਿਨਾਂ ਦੇ ਵਕਫੇ ਤੇ। ਪਰ ਇਹ ਇੱਕ ਮਹੀਨੇ ਦਾ ਵਕਫਾ ਹੋ ਗਿਆ, ਤਾਂ ਉਹਦਾ ਕਾਰਨ ਹੈ ਵੀ ਦੋ ਵੱਡੇ ਪ੍ਰੋਗਰਾਮ ਇਹਦੇ ਵਿੱਚ ਆ ਗਏ ਸੀਗੇ। Punjab ਬੰਦ ਦਾ ਪ੍ਰੋਗਰਾਮ ਆਇਆ, ਤੁਹਾਨੂੰ ਪਤਾ ਹੀ ਹੈ ਵੀ ਸਫਲ ਹੋਇਆ। ਉਸ ਤੋਂ ਬਾਅਦ ਵੱਡਾ ਇਕੱਠ ਹੋਇਆ, ਖਨੌਰੀ ਮਹਾਪੰਚਾਇਤ ਹੋਈ ਚਾਰ ਜਨਵਰੀ ਨੂੰ, ਤੇ ਇੱਕ ਉਧਰ ਆਪਣਾ Rajewal ਸਾਹਿਬ ਦਾ ਵਰਤ ਵੀ ਚੱਲ ਰਿਹਾ ਸੀਗਾ, ਤੇ ਇਹ ਸਾਰੀਆਂ ਗੱਲਾਂ
ਵਗੈਰਾ ਦਾ ਪ੍ਰੋਗਰਾਮ ਵੀ ਦੇਦਾ ਸੀ, ਪੁਤਲੇ ਫੂਕ।
ਜੀ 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 ਹਾਂ, ਇਸ ਕਰਕੇ ਉਹਦੇ 'ਚ ਬ੍ਰੇਕ ਪਈ ਆ। ਅਸੀਂ ਇਹ ਕਦੇ ਨਹੀਂ ਕਿਹਾ ਵੀ ਅਸੀਂ ਉਹ ਲੰਬੀ ਬ੍ਰੇਕ ਜ਼ਰੂਰ ਪਏਗੀ ਵੀ ਅਸੀਂ ਕੋਈ ਆਪਣਾ ਕਾਫਲੇ ਜਾਂ ਜਥੇ ਆ ਜਿਹੜੇ ਕੋਈ ਬੰਦ ਕੀਤੇ ਆ।
ਅੱਜ ਦਾ ਐਗਜ਼ੈਕਟ ਕੀ ਪ੍ਰੋਗਰਾਮ ਹੈਗਾ ਤੁਹਾਡਾ? ਅੱਜ ਜਿਹੜੀ ਪ੍ਰੈਸ ਕਾਨਫਰੰਸ ਤੁਸੀਂ ਚੇਚੇ ਤੌਰ ਤੇ ਬੁਲਾਈ ਦੁਬਾਰਾ, ਔਰ ਉਹਦੇ ਬਾਰੇ ਤੁਸੀਂ ਜਰਾ ਇੱਕ ਵਾਰੀ ਡਿਟੇਲ ਸਾਨੂੰ ਜ਼ਰੂਰ ਦੱਸੋ ਵੀ ਮੋਟੇ-ਮੋਟੇ ਅੱਜ ਤੁਸੀਂ ਕੀ ਕਹਿਣਾ ਚਾਹ ਰਹੇ ਹੋ?
ਦੇਖੋ ਜੀ, ਉਹਦੇ 'ਚ ਦੋ ਹੀ ਪੁਆਇੰਟ ਸੀ ਵੱਡੇ ਅੱਜ ਵਾਲੀ ਪੀਸੀ ਦੇ ਸਪੈਸ਼ਲ ਵਿਸ਼ੇਸ਼, ਜਿਹਨੂੰ ਕਰਕੇ ਅਸੀਂ ਕਿਹਾ ਸੀਗਾ ਵੀ ਤੁਹਾਨੂੰ ਵਿਸ਼ੇਸ਼ ਤੌਰ ਤੇ ਸੱਦਿਆ ਸੀਗਾ। ਇੱਕ ਤਾਂ ਜਿਹੜਾ ਜਥਾ ਜਾਣਾ ਇੱਕੀ ਤਰੀਕ ਨੂੰ, ਪਹਿਲੇ ਦੀ ਤਰ੍ਹਾਂ ਚੌਥਾ ਜਥਾ ਹੋਊਗਾ ਸਾਡਾ, ਉਹਦੀ ਅਸੀਂ ਡੇਟ ਦਾ ਅਨਾਉਂਸ ਕਰਨਾ ਸੀਗਾ। ਡਿਟੇਲ ਚੱਲ ਅਸੀਂ ਹੋਰ ਵੱਧ ਡਿਟੇਲ ਇੱਕੀ ਤੋਂ ਪਹਿਲਾਂ ਵੀਹ ਨੂੰ ਪੀਸੀ ਕਰਕੇ ਦੱਸਾਂਗੇ। ਇੱਕ ਤਾਂ ਉਹਦਾ ਜਥੇ ਦਾ ਅਨਾਉਂਸ ਕਰਨਾ ਸੀਗਾ, ਦੂਜੀ ਵੀ ਜਿਹੜੀ ਸਰਕਾਰ ਦਾ ਰਵੱਈਆ ਹੈਗਾ ਹੁਣ ਤੱਕਰ ਦਾ, ਜਾਂ ਉਹਨਾਂ ਦੀਆਂ ਜੋ ਪੋਜੀਸ਼ਨ, ਮਤਲਬ Punjab ਨਾਲ Punjab ਇੱਕ ਵਿਗਿਆਨ ਬੇਗਾਨਾ ਮਹਿਸੂਸ ਕਰ ਰਿਹਾ ਆਪਣੇ ਆਪ ਨੂੰ, ਜਿਵੇਂ ਵੀ ਅਸੀਂ ਕੋਈ ਭਾਰਤ ਦਾ ਅੰਗ ਨਹੀਂ ਹੁੰਦੇ ਕੋਈ। ਸੋ ਉਹਦੇ ਕਿਵੇਂ ਕਿਵੇਂ ਉਹ ਕਿਉਂ ਬੇਗਾਨਾ ਮਹਿਸੂਸ ਕਰ ਰਿਹਾ, ਉਹਨਾਂ ਦੀਆਂ ਪਾਲਿਸੀਆਂ ਕੀ ਆ, ਉਹਨਾਂ ਬਾਰੇ ਦੱਸਣਾ ਸੀਗਾ। ਤੇ ਨਾਲ ਇੱਕ ਹੋਰ ਵੱਡਾ ਦੂਜਾ ਪੁਆਇੰਟ ਇਹ ਸੀ ਬਈ ਜਿਵੇਂ ਪਹਿਲਾਂ ਛੱਬੀ ਨਵੰਬਰ ਨੂੰ ਪੱਚੀ ਛੱਬੀ ਦੀ ਰਾਤ ਨੂੰ Rajewal ਸਾਹਿਬ ਨੂੰ ਉੱਥੋਂ Khanauri Border ਤੋਂ ਚੱਕ ਕੇ ਇਹ ਵੱਡੀ ਫੋਰਸ ਲਾ ਕੇ ਉਹ ਲੁਧਿਆਣੇ ਹਸਪਤਾਲ 'ਚ ਲਾਏ ਸੀਗੇ ਵੀ ਤਾਂ ਕਿ ਉਹ ਜਿਹੜਾ ਉਹਦੇ 'ਚ ਵਿਘਨ ਪਾਇਆ ਜਾ ਸਕੇ, ਜਿਹੜਾ ਛੱਬੀ ਨੂੰ ਉਹਨਾਂ ਨੇ ਮਰਨ ਵਰਤ ਤੇ ਬੈਠਣਾ ਸੀਗਾ ਬਾਰਾਂ ਵਜੇ। ਤਾਂ ਉਦੋਂ ਅਸੀਂ ਸਿੱਧਾ ਉਹ Punjab ਸਰਕਾਰ ਦੀ ਤੇ Punjab ਸਰਕਾਰ ਦੀ ਪੁਲਿਸ ਦੀ ਕਾਰਵਾਈ ਸੀ, ਅਸੀਂ ਉਦੋਂ ਸਿੱਧਾ ਇਹਨਾਂ ਨੂੰ ਕਿਹਾ ਸੀਗਾ ਵੀ ਸਾਡੀ ਲੜਾਈ ਸੈਂਟਰ ਨਾਲ ਹੈ, ਕੇਂਦਰ ਸਰਕਾਰ ਨਾਲ ਸੰਬੰਧਿਤ ਮੰਗਾਂ ਨੇ, ਕਿ ਦਿੱਲੀ ਵੱਲ ਸਾਡਾ ਅਸੀਂ ਕੂਚ ਕਰ ਰਹੇ ਹਾਂ, ਅਸੀਂ ਚੰਡੀਗੜ੍ਹ ਤਾਂ ਆ ਨਹੀਂ ਰਿਹਾ। ਵੀ ਉਹਦੇ Punjab ਸਰਕਾਰ ਜਾਂ ਭਗਵੰਤ ਮਾਨ ਦੀ ਸਰਕਾਰ ਇਹਦੇ 'ਚ ਟੰਗ ਨਾ ਅੜਾਵੇ। ਜੇ ਉਹ ਟੰਗ ਅੜਾਊਗੀ ਤਾਂ ਉਹਨੂੰ ਕੀਮਤ ਤਾਰਨੀ ਪਊਗੀ। ਫਿਰ ਅਸੀਂ ਉਹ ਐਲਾਨ ਕੀਤਾ ਸੀ ਸੀਐਮ ਦਾ ਕੋਠੀ ਦਾ ਘਿਰਾਓ ਕਰਨ ਦਾ, ਤਾਂ ਚਲੋ ਉਸ ਤੋਂ ਪਹਿਲੇ ਉਹਨਾਂ ਨੇ Rajewal ਸਾਹਿਬ ਨੂੰ ਰਿਹਾ ਕਰਤਾ, ਮਾਮਲਾ ਨਿਬੜ ਗਿਆ। ਪਰ ਹੁਣ ਅੱਜ ਉਹਨਾਂ ਨੇ ਕੱਲ੍ਹ ਦੂਜੀ ਵਾਰ ਟੰਗ ਅੜਾਈ ਹੈ। ਤੁਸੀਂ ਕਹੋਗੇ ਵੀ ਕਿਵੇਂ ਟੰਗ ਅੜਾਈ ਹੈ? ਤੁਹਾਨੂੰ ਪਤਾ ਹੋਣਾ ਵੀ ਪੰਜ ਜਨਵਰੀ ਵੀਹ ਸੌ ਬਾਈ ਨੂੰ ਜਦੋਂ Punjab ਦੀ ਇਲੈਕਸ਼ਨ ਚੱਲ ਰਹੀ ਸੀ ਤਾਂ Bjp ਦੀ ਫਿਰੋਜ਼ਪੁਰ ਰੈਲੀ ਸੀ ਤੇ Modi ਸਾਹਿਬ ਉਸ ਰੈਲੀ ਨੂੰ ਸੰਬੋਧਨ ਕਰਨ ਲਈ ਖਾਤਰ ਆ ਰਹੇ ਸੀਗੇ। ਤਾਂ ਉਹ ਕੀ ਹੋਇਆ, ਉਹਨਾਂ ਦਾ ਜਿਹੜਾ ਬਾਈ ਏਅਰ ਆਉਣਾ ਸੀਗਾ ਉਹਨਾਂ ਨੇ ਬਠਿੰਡੇ ਤੱਕ, ਬਠਿੰਡੇ ਤੋਂ ਫਿਰੋਜ਼ਪੁਰ ਤੱਕ ਵੀ ਬਾਈ ਏਅਰ ਜਾਣਾ ਸੀਗਾ ਚੌਪੜ ਰਾਹੀਂ। ਪਰ ਸਾਡਾ ਜਿਹੜਾ ਪ੍ਰੋਗਰਾਮ ਦਿੱਤਾ ਹੋਇਆ ਸੀ ਸਾਰੀਆਂ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਵੀ ਉਹਨਾਂ ਨੇ ਕਿੰਨਾ ਸਮਾਂ ਬੀਤ ਗਿਆ ਦਿੱਲੀ ਤੋਂ ਵਾਪਸ ਆਇਆਂ ਨੂੰ, ਵੀ ਉਹਨਾਂ ਨੇ ਮੰਗਾਂ ਬਾਰੇ ਉਦੋਂ ਬਾਅਦ ਕੋਈ ਆਵਾਜ਼ ਹੀ ਨਹੀਂ ਕੱਢੀ ਵੀ ਅਸੀਂ ਕੋਈ ਸਟੈਪ ਲੈ ਲੈ ਰਹੇ ਹਾਂ, ਕੋਈ ਜਿਹੜੀਆਂ ਸਾਡੀਆਂ ਮੰਨੀਆਂ ਹੋਈਆਂ ਪ੍ਰਵਾਨ ਕੀਤੀਆਂ ਮੰਗਾਂ ਸੀ। ਸੋ ਅਸੀਂ ਉਹਦੇ ਵਾਅਦਾ ਖਿਲਾਫੀ ਦੇ ਖਿਲਾਫ ਸਾਰੀਆਂ ਜਥੇਬੰਦੀਆਂ ਵੱਲੋਂ ਐ ਸੀਗਾ ਵੀ ਸੜਕਾਂ ਤੇ ਆ ਕੇ ਜਿੱਥੇ ਜਿੱਥੇ ਵੀ ਹੈਗਾ ਤੁਸੀਂ ਪ੍ਰੋਟੈਸਟ ਕਰੋ ਤੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਜਿਹੜਾ ਦੌਰਾ ਹੈਗਾ। ਪਰ ਉਹਨਾਂ ਨੇ ਕੀ ਕੀਤਾ, ਨਹੀਂ ਤਾਂ ਉਹ ਬਾਈ ਏਅਰ ਆਉਂਦੇ ਤਾਂ ਉੱਥੋਂ ਉਹ ਫਿਰੋਜ਼ਪੁਰੋਂ ਮੁੜ ਜਾਣਾ ਸੀਗਾ ਉਹਨਾਂ ਨੇ ਬਾਈ ਏਅਰ ਹੀ, ਪਰ ਉਹਨਾਂ ਨੇ ਅਚਾਨਕ ਬਿਨਾਂ ਕਿਸੇ ਨੂੰ ਦੱਸੇ ਆਪਣਾ ਰੂਟ ਬਦਲ ਲਿਆ, ਬਾਈ ਰੋਡ ਕਰ ਲਿਆ ਬਠਿੰਡੇ ਤੋਂ ਵਾਇਆ ਮੋਗਾ ਫਿਰੋਜ਼ਪੁਰ, ਜਿਹਦੇ ਕਰਕੇ ਜਿਹੜਾ ਉੱਥੇ ਜਿਹੜਾ ਧਰਨਾ ਚੱਲ ਰਿਹਾ ਸੀਗਾ ਫਿਰੋਜ਼ਪੁਰ ਤੋਂ ਥੋੜ੍ਹਾ ਜਿਹਾ ਪਿੱਛੇ ਪਿਆਰਿਆਣੇ ਦਾ ਪੁਲ ਹੈਗਾ, ਉੱਥੇ ਉਹ ਜਾਮ ਲੱਗਿਆ ਹੋਇਆ ਸੀਗਾ, ਧਰਨਾ ਚੱਲ ਰਿਹਾ ਸੀਗਾ, ਗੱਡੀਆਂ ਰੁਕੀਆਂ ਹੋਈਆਂ ਸੀ ਕਿਉਂਕਿ ਸਾਨੂੰ ਗਾਂਹ ਨਹੀਂ ਜਾਣ ਦੇ ਰਹੇ ਸੀਗੇ।
ਜੀ ਜੀ ਜੀ
ਅਸੀਂ ਉੱਥੇ ਉਹ ਮਤਲਬ ਸੜਕ ਬਲੌਕ ਕਰਤੀ। ਤਾਂ ਉਹਦੇ ਵਿੱਚ ਅਚਨਚੇਤ ਆ ਕੇ ਸਾਡਾ ਕੋਈ ਘੇਰਨ ਦਾ ਪਲਾਨਡ ਹੈ ਹੀ ਨਹੀਂ ਸੀਗਾ, ਸਾਨੂੰ ਪਤਾ ਹੀ ਨਹੀਂ ਸੀਗਾ ਵੀ ਕੋਈ ਇੱਧਰ ਦੀ ਆ ਰਿਹਾ। ਅਚਾਨਕ ਆ ਕੇ ਉਹ ਘਿਰ ਗਏ। ਉਹ ਘਿਰੇ ਵੀ ਨਹੀਂ, ਉਹ ਪਿੱਛੋਂ ਕਿਲੋਮੀਟਰ ਜਦੋਂ ਉਹਨੂੰ ਪਤਾ ਲੱਗਿਆ ਮੂਹਰੇ ਸੜਕ ਬਲੌਕ ਹੈ ਤਾਂ ਉਹਨਾਂ ਨੇ ਉੱਥੋਂ ਵਾਪਸੀ ਕਰਤੀ ਆਪਣਾ ਸਾਰਾ ਕਾਫਲੇ ਸਮੇਤ। ਬਠਿੰਡੇ ਆ ਕੇ ਉਹਨਾਂ ਨੇ ਫਿਰ ਬਿਆਨ ਦਿੱਤਾ ਇੱਕ ਬਈ Punjab ਸਰਕਾਰ ਦੇ ਮੁੱਖ ਮੰਤਰੀ ਨੂੰ ਲਾਂਭਾ ਦਿੰਦੇ ਹੋਏ ਵੀ ਤੁਸੀਂ, ਮੈਂ Punjab 'ਚ ਆਇਆ ਸੀਗਾ, ਪ੍ਰੋਟੋਕੋਲ ਦੇ ਤੌਰ ਤੇ ਤੁਹਾਡੀ ਡਿਊਟੀ ਸੀ, ਪਰ ਮੈਂ ਮਸਾਂ ਬਚ ਕੇ ਆਇਆ, ਤੁਸੀਂ ਕੋਈ ਆਪਣਾ ਪ੍ਰੋਟੋਕੋਲ ਦਾ ਧਿਆਨ ਨਹੀਂ ਰੱਖਿਆ, ਇਸ ਕਰਕੇ ਤੁਹਾਡੀ ਨਲਾਇਕੀ ਆ, ਜਿਹੜੇ ਉੱਥੋਂ ਦੇ ਅਧਿਕਾਰੀ ਆ, ਅੰਦੋਲਨਕਾਰੀ ਆ, ਉਹਨਾਂ ਤੇ ਕਾਰਵਾਈ ਕਰੋ। ਜਦ ਕਿ ਸੀਐਮ ਆਪਣਾ ਚੰਨੀ ਜੀ ਨੇ ਉਦੋਂ ਸਾਫ਼ ਇਹ ਕਹਿਤਾ ਸੀਗਾ ਵੀ ਵੇਖੋ ਜੀ, ਕੋਈ ਤੁਹਾਡੇ ਨੇੜੇ ਨਹੀਂ ਆਇਆ, ਕੋਈ ਤੁਹਾਨੂੰ ਕਿਸੇ ਨੇ ਰਸਤੇ 'ਚ ਨਹੀਂ ਰੋਕਿਆ, ਕੋਈ ਤੁਹਾਡੇ ਤੇ ਡਲੀ ਨਹੀਂ ਮਾਰੀ, ਡਲਾ ਤਾਂ ਕੀ ਹੈ, ਛੋਟੀ ਡਲੀ ਵੀ ਨਹੀਂ ਮਾਰੀ, ਵੀ ਐ ਅਸੀਂ ਅਧਿਕਾਰੀਆਂ ਤੇ ਕਿਵੇਂ ਕਾਰਵਾਈ ਕਰ ਦਈਏ, ਅੰਦੋਲਨਕਾਰੀਆਂ ਤੇ ਕਿਵੇਂ ਕਰ ਦਈਏ। ਉਹਨਾਂ ਨੇ ਜਵਾਬ ਦਿੱਤਾ ਸੀ। ਪਰ ਇੱਕ ਵਾਰੀ ਉਹਨਾਂ ਨੇ ਆਪਦੇ ਬਚਾਓ ਦੀ ਖਾਤਰ ਇੱਕ ਅਨ ਅਨਨੋਨ ਬੰਦਿਆਂ ਤੇ, ਅਣਪਛਾਤੇ ਬੰਦਿਆਂ ਤੇ ਇੱਕ ਸਿੰਪਲ ਜਿਹੀ ਐਫ ਆਈ ਆਰ ਥਾਣਾ ਕੁਲਗੜ੍ਹੀ ਹੈ ਜ਼ਿਲ੍ਹਾ ਫਿਰੋਜ਼ਪੁਰ ਦਰਜ ਕਰਕੇ ਰੱਖ ਲਈ ਸੀ। ਉਦੋਂ ਬਾਅਦ ਉਹਨਾਂ ਨੇ ਮਹੀਨੇ ਕੁ ਬਾਅਦ ਸਾਡੇ BKU ਕ੍ਰਾਂਤੀਕਾਰੀ ਦਾ ਸੂਬਾ ਪ੍ਰਧਾਨ ਆ ਬਲਦੇਵ ਸਿੰਘ ਜੀਰਾ ਸਮੇਤ ਪੱਚੀ ਆਗੂਆਂ ਵਰਕਰਾਂ ਤੇ ਉਹਨਾਂ ਨੇ ਨਾਮਜ਼ਦ ਕਰਤਾ ਉਹਦੇ ਵਿੱਚ। ਪਰ ਧਾਰਾ ਉਦੋਂ ਸਿੰਪਲ ਧਾਰੇ ਲਾਈ ਸੀ ਵੀ ਟ੍ਰੈਫਿਕ ਰੋਕੀ।
ਹੁਣ ਵਧਾਤੀ।
ਹੁਣ ਉਹ ਪਿਛਲੇ ਦਿਨੀ ਇਹ ਸੈਂਟਰ ਸਰਕਾਰ ਦੇ ਦਬਾਅ ਥੱਲੇ ਆ ਕੇ ਵੀ ਜਿਹੜੇ ਸਾਡੇ ਆਗੂ ਇਸ ਅੰਦੋਲਨ 'ਚ ਸਰਗਰਮ ਹੈ ਉਹਨਾਂ ਨੂੰ ਪਿੱਛੇ ਹਟਾਉਣ ਦੀ ਖਾਤਰ ਉਹਦੇ 'ਚ ਤਿੰਨ ਸੌ ਸੱਤ ਧਾਰਾ ਇਰਾਦਾ ਕਤਲ ਦੀ ਧਾਰਾ ਲਾ ਕੇ ਗ੍ਰਿਫਤਾਰੀ ਵਾਰੰਟ ਜਾਰੀ ਕਰਤੇ। ਅਸੀਂ ਸਮਝਦੇ ਵੀ ਦੂਜੀ ਵਾਰ ਇਹ ਟੰਗ ਅੜਾ ਰਹੇ ਆ। ਅਸੀਂ ਲੜ ਰਹੇ ਹਾਂ ਸੈਂਟਰ ਨਾਲ, ਇਹ ਕਿਸੇ ਆਗੂ ਤੇ ਕਿਸੇ ਤੋਂ ਚੱਕਦੀ ਹੈ, ਕਿਸੇ ਤੇ ਪਰਚਾ ਤਿੰਨ ਸੌ ਸੱਤ ਦੇ ਪੱਚੀ ਆਗੂਆਂ ਤੇ ਪਰਚੇ ਦਰਜ ਕਰਤੇ, ਇਹ ਦੂਜੀ ਵਾਰ ਟੰਗ ਅੜਾ ਰਹੇ ਆ। ਇਸ ਕਰਕੇ ਹੈ ਉਹਨਾਂ ਦੇ ਦਬਾਅ ਤਹਿਤ।
ਹਾਂ, ਉਦੋਂ ਜਿਹੜੇ ਜਿਹੜਾ ਸੀਐਮ ਸੀ ਚਰਨਜੀਤ ਚੰਨੀ ਤੇ ਵੀ ਦਬਾਅ ਸੀਗਾ, ਪਰ ਉਹਨਾਂ ਨੇ ਦਬਾਅ ਮੰਨਿਆ ਨਹੀਂ। ਇਹ ਭਗਵੰਤ ਮਾਨ ਦੀ ਪਤਾ ਨਹੀਂ ਕੀ ਕਮਜ਼ੋਰੀ ਹੈ ਆਮ ਆਦਮੀ ਪਾਰਟੀ ਦੀ ਜਾਂ ਕੋਈ ਸੈਂਟਰ ਨਾਲ ਮਿਲੀ ਭੁਗਤ ਹੈ। ਹੁਣ ਉਹਨਾਂ ਨੇ ਵੇਖੋ ਜੀ, ਲੀਗਲੀ ਕੋਈ ਤੁਸੀਂ ਸਮਝਦਾਰ ਹੈ, ਜਿੰਨਾ ਚਿਰ ਕੋਈ ਸੱਟ ਲੜਾਈ ਨਾ ਹੋਈ ਹੋਵੇ, ਟਕਰਾਅ ਨਾ ਹੋਇਆ ਹੋਵੇ, ਕੋਈ ਜਾਨਲੇਵਾ ਸੱਟ ਨਾ ਵੱਜੀ ਹੋਵੇ, ਕੋਈ ਮੈਡੀਕਲ ਨਾ ਹੋਵੇ, ਓਨਾ ਚਿਰ ਕੋਈ ਤਿੰਨ ਸੌ ਸੱਤ ਨਹੀਂ ਲੱਗਦਾ ਕਾਨੂੰਨੀ ਤੌਰ ਤੇ। ਪਰ ਇਹਨਾਂ ਨੇ ਸਿਆਸੀ ਤੌਰ ਤੇ ਇਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਉਲਝਾਉਣਾ ਆਪਾਂ, ਲਾ ਦਿਓ ਤਿੰਨ ਸੌ ਸੱਤ, ਅੱਖਾਂ ਮੀਚ ਕੇ ਲਾਤੀ ਇਹਨਾਂ ਨੇ।
ਪਰ ਪਰ ਸੁਰਜੀਤ ਜੀ, ਫੂਲ ਜੀ, ਜਦੋਂ ਤੱਕ ਗੱਲ ਕੀਤੀ ਜਾਵੇ ਹੁਣ ਦੇ ਹਾਲਾਤਾਂ ਦੀ, ਤੁਸੀਂ ਲਗਾਤਾਰ ਫਿਰ ਦੁਬਾਰਾ ਤੋਂ ਸੰਘਰਸ਼ ਦੇ ਰਾਹ ਤੇ ਤੁਰੇ ਹੋਏ ਹੋ। ਇਸ ਟਾਈਮ ਬਹੁਤ ਵੱਡਾ ਇੱਕ ਮੁੱਦਾ Dallewal ਸਾਹਿਬ ਨੇ, Dallewal ਸਾਹਿਬ ਜਿਹੜੇ ਨੇ ਉਹਨਾਂ ਦਾ ਜਿੱਦਾਂ ਆ ਰਹੀਆਂ ਇਸ ਟਾਈਮ ਮੈਡੀਕਲ ਰਿਪੋਰਟਾਂ ਵੀ ਔਰ ਫੋਟੋਗ੍ਰਾਫਸ ਸਾਰੇ ਸੋਸ਼ਲ ਮੀਡੀਆ ਤੇ ਵੀ, ਵੈਸੇ ਵੀ ਉੱਥੇ ਜਾ ਕੇ ਜਿਹੜੇ ਲੋਕ ਦੇਖ ਰਹੇ ਮਿਲ ਰਹੇ ਨੇ, ਸਿਹਤ ਬਹੁਤ ਡਾਊਨ ਹੈ ਉਹਨਾਂ ਦੀ, ਤਕਰੀਬਨ ਮਾਸਪੇਸ਼ੀਆਂ ਜਿਹੜੀਆਂ ਨੇ ਉਹ ਲੱਥ ਗਈਆਂ ਹੋਈਆਂ ਨੇ, ਪੇਟ ਜਿਹੜਾ ਉਹ ਕੱਲ੍ਹ ਪਰਸੋਂ ਫੋਟੋਗ੍ਰਾਫ ਕਾਫੀ ਖਰਾਬ ਹੋਇਆ ਪਿਆ, ਸਥਿਤੀ ਜਿਹੜੀ ਕੰਡੀਸ਼ਨ ਹੈਗੀ ਹੈ। ਤੇ ਹੁਣ ਦੋ ਗੱਲਾਂ ਬਹੁਤ ਇੰਪੋਰਟੈਂਟ ਨੇ, ਇੱਕ ਤਾਂ ਉਸ ਆਗੂ ਦੀ ਜਾਨ ਬਚਾਉਣ ਦੀ ਗੱਲ, ਕਿਸ ਹਾਲਾਤ 'ਚ ਨੇ ਉਹ, ਮੁੜਨਗੇ ਨਹੀਂ ਮੁੜਨਗੇ, ਇੱਕ ਗੱਲ, ਜਦ ਕਿ ਉਹਨਾਂ ਨੇ ਮਨਾ ਕਰਤਾ ਘਰਦਿਆਂ ਤੱਕ ਦੇ ਨਾਲ ਬਾਕੀਆਂ ਨੂੰ ਮਿਲਣਾ ਜੁਲਣਾ, ਪਿੱਛੇ ਜੇ ਉਹਨਾਂ ਦਾ ਇੱਕ ਬਿਆਨ ਜਾਰੀ ਹੋਇਆ। ਦੂਸਰੇ ਪਾਸੇ ਜਿਹੜੀ ਵੱਡੀ ਗੱਲ ਹੈਗੀ ਹੈ ਉਹ ਇਹ ਹੈਗੀ ਹੈ ਕਿ ਜਿਹੜੇ ਇੱਥੋਂ ਜਥੇ ਤੁਸੀਂ ਭੇਜ ਰਹੇ ਹੋ ਉਹਨਾਂ ਨਾਲ ਪਹਿਲੇ ਵੀ ਜਾਣ ਤਾਂ ਉਹਨਾਂ ਨੂੰ ਦਿੱਤਾ ਨਹੀਂ, ਕੰਕਰੀਟ ਦੇ ਅੱਗੇ ਦੀਵਾਰ ਉਹਨਾਂ ਨੇ ਖੜੀ ਕੀਤੀ ਹੋਈ ਹੈ, ਐਦਾਂ ਨਹੀਂ ਲੱਗ ਰਿਹਾ ਕਿ ਦੀਵਾਰ 'ਚ ਟੱਕਰ ਮਾਰ ਰਹੇ ਹੋ?
ਨਹੀਂ ਜੀ, ਦੇਖੋ, ਐਂ ਤਾਂ ਤੁਸੀਂ ਇਹ ਟੱਕਰ ਮਾਰਨਾ ਨਹੀਂ ਸੀ ਕਹਾਂਗੇ, ਇਹ ਸਾਡਾ ਰਾਈਟ ਹੈ। ਕੁਰਬਾਨੀ ਬੰਦੇ ਜਿਹੜਾ ਮਰਜ਼ੀ ਆਪਣਿਆਂ ਦਾ ਨਾਂ ਧਰਿਆ ਵੀ ਇੱਕ ਵਾਰੀ ਉਹ ਰੋਕ ਪਾਸੇ ਕਰਨ ਦੀ ਖਾਤਰ ਉੱਥੇ ਭਿੜਨਗੇ, ਉਹਨਾਂ ਤੇ ਤੱਕ ਭਿੜਨਗੇ, ਜਦੋਂ ਜਹਿਦ ਕਰਨਗੇ, ਜਿੰਨਾ ਚਿਰ ਤੱਕ ਉਹਨਾਂ 'ਚ ਬੇਹੋਸ਼ ਨਹੀਂ ਹੋ ਜਾਂਦੇ, ਡਿੱਗ ਨਹੀਂ ਪੈਂਦੇ ਉਹ। ਪਹਿਲੀ ਵਾਰ ਵੀ ਮੈਂ ਵੇਖਿਆ ਐਂਬੂਲੈਂਸਾਂ ਲੱਗੀਆਂ ਨੇ, ਧੜਾ ਧੜ ਐਂਬੂਲੈਂਸਾਂ ਚੱਕਦੇ ਕਰਾਂਗੇ ਨੇ। ਇਹਨੂੰ ਅਸੀਂ ਐਂ ਤਾਂ ਵੇਖੋ ਜੀ, ਆਪਣੇ Punjab ਦੇ ਇਤਿਹਾਸ ਦੇ ਵਿੱਚ ਜਦੋਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਸੀ ਅੰਗਰੇਜ਼ਾਂ ਤੋਂ, ਮਹੰਤਾਂ ਤੋਂ ਕਬਜ਼ੇ ਛਡਾਉਣ ਦੀ ਖਾਤਰ, ਉਹ ਜਥੇ ਵੀ ਜਾਂਦੇ ਸੀਗੇ, ਉਹਨਾਂ ਨੂੰ ਲੱਤਾਂ ਬਾਹਾਂ ਤੋੜ ਦਿੰਦੇ, ਬੇਹੋਸ਼ ਹੋ ਜਾਂਦੇ, ਉਦੋਂ ਬਾਅਦ ਉਦੋਂ ਦੂਜਾ ਜਥਾ ਜਾ ਵੜਦਾ। ਪਰ ਇਹਨੂੰ ਆਪਾਂ ਕਹਿ ਲਈਏ ਵੀ ਉਹ ਇੱਕ ਟੱਕਰ ਮਾਰਨ ਜਾ ਰਹੇ ਸੀਗੇ। ਇਹ ਇਹ ਸ਼ਾਂਤਮਈ ਇੱਕ ਜ਼ਬਰ ਨੂੰ ਉਹਨਾਂ ਦੇ ਨੂੰ ਸਬਰ ਨਾਲ ਉਹਨੂੰ ਠੱਲ ਪਾਉਣ ਦੀ ਖਾਤਰ ਇਹ ਵੀ ਇੱਕ ਤਰੀਕਾ ਰਿਹਾ, ਤੇ ਇਸ ਕਰਕੇ ਇਹਨੂੰ ਅਸੀਂ ਕੋਈ ਟੱਕਰ ਮਾਰਨਾ ਨਹੀਂ ਕਹਾਂਗੇ, ਅਸੀਂ ਕੁਰਬਾਨੀ ਵਾਲੇ ਕਹਾਂਗੇ ਇਹਨੂੰ।
ਪਰ ਇਹਦੇ ਇਹਦੇ ਵਿੱਚ ਪਰ ਠੀਕ ਹੈ, ਪਰ ਕੁਰਬਾਨੀਆਂ ਮਤਲਬ ਅਜਾਈ ਜਾਣ ਜਾਂ ਇਸ ਤਰੀਕੇ ਨਾਲ ਉਹ ਵੀ ਤਾਂ ਦੇਖਣਾ ਪਏਗਾ ਨਾ, ਕਿਉਂਕਿ ਨਾ ਨਾ ਕਰਕੇ ਸਰਕਾਰਾਂ ਨੇ ਹਜੇ ਤੱਕ ਕੋਈ ਵਾਰਤਾਲਾਪ ਦਾ, ਕੋਈ ਗੱਲਬਾਤ ਦਾ ਤਰੀਕਾ ਨਹੀਂ ਖੋਲ੍ਹਿਆ। ਦੂਜੇ ਪਾਸੇ ਖਾਸ ਤੌਰ ਤੇ ਬਾਰ-ਬਾਰ ਇਹੀ ਗੱਲ ਉੱਭਰ ਕੇ ਆ ਰਹੀ ਹੈ, ਜਦਕਿ ਹਜੇ ਉਹਦੇ 'ਚ ਕਾਫੀ ਕਾਫੀ ਡਿਵੈਲਪਮੈਂਟ ਹੋਈ ਹੈ, ਬਾਕੀ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਵਿਛੜ ਗਈਆਂ, ਤੁਹਾਡੇ ਤੋਂ ਵੱਖ ਹੋ ਗਈਆਂ ਸੀਗੀਆਂ, ਗੱਲਬਾਤ ਲਗਾਤਾਰ ਜਾਰੀ ਗੱਲਬਾਤ ਲਗਾਤਾਰ ਜਾਰੀ ਕਾਫੀ ਲੰਮੇ ਸਮੇਂ ਤੋਂ ਅਸੀਂ ਜਾਰੀ ਸੁਣ ਰਹੇ ਹਾਂ, ਪਰ ਉਹਦੇ ਵਿੱਚ ਏਕੇ ਦੀ ਕਦੀ ਤਾਂ ਲੱਗਦਾ, ਕਹਿੰਦੇ ਆ ਖਬਰਾਂ ਵੀ ਉੱਭਰ ਕੇ ਆਉਂਦੀਆਂ ਵੀ ਏਕਾ ਹੋ ਰਿਹਾ, ਪਰ ਹਜੇ ਅੱਜ ਜਿਵੇਂ ਪੀਸੀ ਚ ਸਰਵਨ ਪੰਧੇਰ ਹੋਰਾਂ ਨੇ ਕਿਹਾ ਕਿ ਉਹ ਗੱਲਬਾਤ ਹਜੇ ਵੀ ਜਾਰੀ ਹੈ, ਮਤਲਬ ਉਹ ਸਾਰੀਆਂ ਗੱਲਾਂ ਵੀ ਜਿਹੜੀਆਂ ਨੇ ਵਿਚਾਰਨ ਵਾਲੀਆਂ ਨੇ ਵੀ ਕਿਸਾਨੀ ਏਕਾ ਵੀ ਜ਼ਰੂਰੀ ਹੈ। ਦੂਜੇ ਪਾਸੇ ਸਰਕਾਰਾਂ ਨੇ ਕੋਈ ਆਪਣੇ ਗੱਲਬਾਤ ਦਾ ਰਾਹ ਹਜੇ ਕੋਈ ਤੁਹਾਡੇ ਤੱਕ ਅੱਪੜੀਆਂ ਨਹੀਂ ਕੋਈ ਵੀ, ਔਰ Punjab ਸਰਕਾਰ ਨੇ ਪਹਿਲੇ ਵਕਾਲਤ ਕੀਤੀ ਸੀ ਜਿਹੜੇ ਜਿਹੜੇ ਚੰਡੀਗੜ੍ਹ ਮੀਟਿੰਗਾਂ ਹੋਈਆਂ ਸੀਗੀਆਂ, ਉਹ ਵੀ ਹੁਣ ਵਕਾਲਤ ਜਿਹੜੀ ਹੈ ਹੋਰ, ਜੇ ਤੁਸੀਂ ਤਾਂ ਕਹਿ ਰਹੇ ਵੀ ਪਰਚੇ ਹੋਰ ਪਾਸੇ ਨੂੰ ਹੋ ਰਹੇ, ਹਾਲਾਤ ਇਹਦੇ ਵਿੱਚ ਬਾਰ-ਬਾਰ ਇਸ ਤਰੀਕੇ ਦੇ ਨਾਲ ਆਪਣੇ ਬੰਦੇ ਫੱਟੜ ਕਰਾਉਣਾ ਜਾਂ ਉਹਨਾਂ ਨੂੰ, ਔਰ ਖਾਸ ਕਰਕੇ ਜਿਵੇਂ ਤੁਹਾਡੇ ਇੱਥੇ ਮਤਲਬ ਕਿ ਆਤਮ ਹੱਤਿਆ ਵੀ ਕਰ ਗਏ, ਸੁਸਾਈਡ ਕਰ ਗਏ, ਗੱਲ ਕਿੱਧਰ ਨੂੰ ਜਾ ਰਹੀ ਹੈ?
ਜੀ, ਮੈਂ ਤੁਹਾਡੇ ਦੋਨੇ ਪੁਆਇੰਟਾਂ ਦੇ ਜਵਾਬ ਦੇ ਦਿੰਦਾ। ਪਹਿਲੀ ਗੱਲ ਤਾਂ ਜਿਹੜਾ ਹੈਗਾ ਵੀ ਕੁਰਬਾਨੀਆਂ, ਕੋਈ ਵੀ ਲੀਡਰਸ਼ਿਪ ਹੈ, ਜਦੋਂ ਉਹ ਲੋਕਾਂ ਦੇ ਮੁੱਦਿਆਂ ਤੇ ਤਨੋਂ ਮਨੋਂ ਉਹ ਲੜਦੀ ਹੈ, ਕੁਰਬਾਨੀ ਕਰਦੀ ਹੈ, ਤਾਂ ਲੋਕ ਐ ਨਹੀਂ ਵੀ ਸਾਥ ਨਹੀਂ ਦਿੰਦੇ, ਲੋਕ ਸਾਥ ਦਿੰਦੇ ਆ। ਦੂਜੀ ਗੱਲ ਆ, ਸਾਡੀ ਟੇਕ ਹੈ ਜਿਹੜੀ, ਕਿਸੇ ਸਾਡੀ ਪੋਲੀਟੀਕਲ ਪਾਰਟੀ ਤੇ ਟੇਕ ਨਹੀਂ, ਕਿਸੇ ਪੋਲੀਟੀਕਲ ਮੰਤਰੀ ਤੇ ਟੇਕ ਨਹੀਂ, ਸਾਡੀ ਟੇਕ ਹੈ ਸਿਰਫ ਲੋਕਾਂ ਤੇ। ਸਾਡੀ ਕੁਰਬਾਨੀ ਦਾ ਲੋਕਾਂ ਨੇ ਹੰਗਾਰਾ ਭਰਿਆ। ਤੀਹ ਤਰੀਕ ਦਾ ਬੰਦ ਸੀਗਾ, ਲਗਭਗ ਖੁਦ ਹੈਗਾ ਸਾਢੇ ਤਿੰਨ ਕਰੋੜ ਦੀ ਆਬਾਦੀ ਹੈਗੀ, ਜੇ ਪੰਜਾਹ ਆਪਾਂ ਅੱਧਾ ਕਰੋੜ ਕੱਟ ਵੀ ਦੇਗੇ ਤਾਂ ਤਿੰਨ ਕਰੋੜ ਲੋਕਾਂ ਨੇ ਉਹਦੇ ਵਿੱਚ ਉਹਦੇ ਸ਼ਾਮਲ ਹੋ ਕੇ ਸਾਡਾ ਕੁਰਬਾਨੀ ਦਾ ਹੰਗਾਰਾ ਭਰਿਆ ਵੀ ਅਸੀਂ ਤੁਹਾਡੇ ਨਾਲ ਹੈ। ਉਸ ਤੋਂ ਬਾਅਦ ਅਸੀਂ ਖਨੌਰੀ ਇਕੱਠ ਕੀਤਾ, ਮਹਾਪੰਚਾਇਤ ਕੀਤੀ, ਉੱਥੇ ਲੱਖਾਂ ਦੀ ਗਿਣਤੀ ਦੇ ਵਿੱਚ ਦੋ ਲੱਖ ਦੀ ਤਾਂ ਮੀਡੀਆ ਦੀ ਰਿਪੋਰਟ ਹੈਗੀ, ਸੀ I D the report ਹੈਗੀ ਹੈ, ਇਕੱਠੇ ਹੋਏ ਨੇ। ਸੋ ਇਸ ਕਰਕੇ ਵੀ ਉਹ ਸਾਡੀ ਜਿਹੜੀ ਇਹ ਜਿਹੜਾ ਸਾਡਾ ਮਿਹਨਤ ਕਰ ਰਹੇ ਹੈ ਉਹਨੂੰ ਬੂਰ ਪੈ ਰਿਹਾ, ਜਿੰਨੇ ਲੋਕ ਉਹਦੀ ਗਿਣਤੀ। ਹੁਣ ਦੂਜੀਆਂ ਜਥੇਬੰਦੀਆਂ ਦੇ ਦੂਜਾ ਪੁਆਇੰਟ ਸਾਡੇ ਰੋਡ ਦਾ, ਜਿਹੜੇ ਦੂਜੀਆਂ ਜਥੇਬੰਦੀਆਂ ਉਹ ਵੀ ਜਿੰਨੀ ਅਸੀਂ ਕੁਰਬਾਨੀ ਕੀਤੀ ਹੈ, ਕੁਰਬਾਨੀ ਕਰਕੇ ਲੋਕ ਉਹਨਾਂ ਨੇ ਸਾਡਾ ਹੰਗਾਰਾ ਭਰਨ ਲੱਗੇ ਹੈ, ਸਾਡੇ ਸੱਦਿਆਂ ਤੇ ਆਉਣ ਲੱਗੇ ਆ ਲੱਖਾਂ ਦੀ ਗਿਣਤੀ 'ਚ। ਉਹਦੇ ਕਰਕੇ ਦੂਜੀਆਂ ਜਥੇਬੰਦੀਆਂ ਤੇ ਵੀ ਜਿਹੜੀਆਂ ਹਜੇ ਜੱਖੋ ਤੱਕੀ 'ਚ ਸੀਗੀਆਂ ਜਾਂ ਚੱਲ ਉਹਨਾਂ ਦੀਆਂ ਕੁਛ ਪ੍ਰੋਬਲਮਾਂ ਹੋ ਸਕਦੀਆਂ ਨੇ, ਉਹਨਾਂ ਨਾਲ ਵੀ ਇੱਕ ਮਾਹੌਲ ਬਣਿਆ, ਉਹ ਉਹ ਵੀ ਸਾਡੇ ਨਾਲ ਏਕਤਾ ਕਰਨ ਦੀ ਖਾਤਰ ਤੁਰੇ। ਦੋ ਮੀਟਿੰਗਾਂ ਹੋਈਆਂ ਨੇ, ਪਹਿਲਾਂ ਇੱਕੀ ਦਸੰਬਰ ਨੂੰ ਹੋਈ ਹੈ, ਫਿਰ ਤੇਰਾਂ ਜਨਵਰੀ ਨੂੰ ਹੋਈ ਹੈ, ਹੁਣ ਅਠਾਰਾਂ ਜਨਵਰੀ ਨੂੰ ਰੱਖੀ। ਪਰ ਉਹਦੇ ਤੁਸੀਂ ਭਾਵੇਂ ਭਾਵੇਂ ਤੁਸੀਂ ਐ ਕੋਈ ਕਹਿ ਸਕਦਾ ਵੀ ਹਜੇ ਸਿਰੇ ਤਾਂ ਲੱਗੀ ਨਹੀਂ, ਪਰ ਹਰ ਮੀਟਿੰਗ ਏਕਤਾ ਵੱਲ ਇੱਕ ਸਟੈਪ ਫਾਰਵਰਡ ਹੁੰਦੀ ਹੈ।
ਦਸ ਗਿਆਰਾਂ ਮਹੀਨੇ ਹੋ ਗਏ, ਫਾਰਵਰਡ ਤਾਂ ਹੁੰਦੀ, ਕਿੰਨਾ ਕੁ ਟਾਈਮ ਲੱਗ ਜੂਗਾ?
ਨਹੀਂ ਜੀ, ਵੇਖੋ ਦਸ ਗਿਆਰਾਂ ਮਹੀਨਿਆਂ ਤੋਂ ਇੱਕ ਵਾਰੀ ਉਦੋਂ ਸ਼ੁਰੂ ਚ ਜਦੋਂ ਅਸੀਂ ਤੇਰਾਂ ਫਰਵਰੀ ਨੂੰ ਸ਼ੁਰੂ ਕੀਤਾ, ਸ਼ਹੀਦ ਹੋਇਆ ਨੌਜਵਾਨ ਸ਼ੁਭਕਰਨ, ਉਦੋਂ ਇੱਕ ਵਾਰੀ ਕੋਸ਼ਿਸ਼ਾਂ ਹੋਈਆਂ ਸੀ, ਪਰ ਕੋਸ਼ਿਸ਼ਾਂ ਉਹ ਸਿਰੇ ਨਹੀਂ ਲੱਗੀਆਂ। ਇੱਕ ਵਾਰੀ ਜਿਹੜੀ ਗੱਲਬਾਤ ਸੀਗੀ ਉਹ ਬੰਦ ਹੋ ਗਈ ਸੀਗੀ, ਅੱਠ ਦਸ ਨੌ ਦਸ ਮਹੀਨੇ ਬੰਦ ਰਹੀ। ਪਰ ਹੁਣ ਜਿਹੜੀ ਦੁਬਾਰੇ ਉਹ ਦੁਬਾਰੇ ਸ਼ੁਰੂ ਆ ਗੱਲਬਾਤ ਹੋਈ ਹੈ ਬਾਕੀ ਜਥੇਬੰਦੀਆਂ ਨਾਲ, SKM ਦੀਆਂ ਨਾਲ, ਉਹ ਹੋਈ ਹੈ ਇੱਕੀ ਦਸੰਬਰ ਤੋਂ। ਇੱਕੀ ਦਸੰਬਰ ਤੋਂ ਲਗਾਤਾਰ ਹੈ ਜਿਹੜੀ ਉਹ ਸਟੈਪ ਫਾਰਵਰਡ ਹੋ ਰਹੀ ਹੈ। ਤਿੰਨੇ ਮੀਟਿੰਗਾਂ, ਹਰ ਮੀਟਿੰਗ ਏਕਤਾ ਵੱਲ ਇੱਕ ਸਟੈਪ ਫਾਰਵਰਡ ਹੈ। ਬਾਕੀ ਲੋਕਾਂ ਦੀਆਂ ਭਾਵਨਾਵਾਂ ਹੈਗੀਆਂ ਨੇ ਵੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਇੱਧਰ ਅੰਦੋਲਨ ਹੈਗਾ, ਇਹ ਦਿੱਲੀ ਅੰਦੋਲਨ, ਇਹਨੂੰ Kisan Andolan ਭਾਗ ਦੋ ਕਹਿੰਦੇ ਅਸੀਂ। ਵੀਹ ਇੱਕੀ ਵਾਲਾ ਭਾਗ ਇੱਕ ਸੀਗਾ, ਚੌਵੀ ਪੱਚੀ ਵਾਲਾ ਭਾਗ ਦੋ ਹੈ। ਸਾਰੇ ਲੋਕ ਚਾਹੁੰਦੇ ਆ ਵੀ ਦਿੱਲੀ ਅੰਦੋਲਨ ਭਾਗ ਦੋ ਦੇ ਵਿੱਚ ਜਿਹੜੀਆਂ ਬਾਹਰ ਹੈ ਜਥੇਬੰਦੀਆਂ ਉਹ ਨਾਲ ਰਲਣ। ਉਹਨਾਂ ਨੇ ਕਿਹਾ ਉੱਥੇ ਉਹਦੇ ਸਾਨੂੰ ਜਦੋਂ ਇਹ ਲੈ ਕੇ ਆਏ ਆ ਦਸ ਤਰੀਕ ਨੂੰ ਆਪਣਾ ਮਤਾ, ਏਕਤਾ ਮਤਾ, ਉਹ ਕਹਿੰਦੇ ਵੀ ਸਾਡਾ ਮਤਾ ਨਹੀਂ, ਸਾਨੂੰ ਤਾਂ ਮੋਗੇ ਜਿਹੜੀ ਰੈਲੀ ਕੀਤੀ ਆ ਉੱਥੇ ਲੋਕ ਇਕੱਠੇ ਹੋਏ ਆ ਹਜ਼ਾਰਾਂ ਦੀ ਗਿਣਤੀ 'ਚ, ਉਹਨਾਂ ਨੇ ਸਾਨੂੰ ਤੋਰਿਆ ਵੀ ਤੁਸੀਂ ਜਾਓ ਉੱਥੇ ਖਨੌਰੀ ਜਾਓ, ਸ਼ੰਭੂ ਜਾਓ, ਉਹਨਾਂ ਦੇ ਨਾਲ ਰਲ ਕੇ ਏਕਤਾ ਕਰਕੇ ਲੜੋ। ਇਹ ਸੋ ਇਸ ਕਰਕੇ ਸਾਡੀਆਂ ਇਹ ਕੁਰਬਾਨੀ, ਸਾਡੀ ਕੁਰਬਾਨੀ ਦਾ, ਤੁਸੀਂ ਕਹਿੰਦੇ ਤੁਹਾਡੀ ਕੁਰਬਾਨੀ ਦਾ
ਪਰ ਹਜੇ ਤੱਕ ਆਇਆ ਤੇ ਨਹੀਂ, ਹਜੇ ਹਜੇ ਆਏ ਤਾਂ ਨਹੀਂ, ਉਹ ਰਲੇ ਤਾਂ ਨਹੀਂ। ਦੂਜੀ ਵੱਡੀ ਗੱਲ ਹੈ ਵੀ ਜਿੱਥੋਂ ਤੱਕ ਗੱਲ ਕੀਤੀ ਜਾਵੇ ਉਹਨਾਂ ਦੇ ਆਉਣ ਦੀ, ਇੰਤਜ਼ਾਰ ਕਰ ਰਹੇ ਆ। ਇੱਕ ਵਿੱਚੋਂ ਗੱਲ ਇਹ ਵੀ ਉੱਭਰ ਕੇ ਆਈ ਸੀ ਵੀ ਸ਼ਾਇਦ ਸਭ ਦਾ ਨੱਕ ਦਾ ਰੌਲਾ ਹੈ, ਮੀਨਸ ਕਿ ਹਉਮੈ ਦੀ ਲੜਾਈ ਜ਼ਿਆਦਾ ਲੱਗ ਰਹੀ ਹੈ, ਕ੍ਰੈਡਿਟ ਵਾਰ ਜਿਹੜੀ ਉਹ ਜ਼ਿਆਦਾ ਲੱਗ ਰਹੀ ਹੈ। ਇਹਨਾਂ ਗੱਲਾਂ ਨੂੰ ਥੋੜੀ ਠੱਲ ਪਈ, ਕਿਉਂਕਿ ਐਦਾਂ ਦੀ ਜਦੋਂ ਕੋਈ ਅੰਦੋਲਨ ਲੜਿਆ ਜਾਂਦਾ ਹੈ ਜਾਂ ਕੋਈ ਖਾਸ ਕਰਕੇ ਕਿਸਾਨੀ ਅੰਦੋਲਨ ਦੀ ਜੇ ਗੱਲ ਕੀਤੀ ਜਾਵੇ, ਬੈਨੀਫਿਟ ਇਹਦੇ ਨਾਲ ਸਿਰਫ ਇੱਕ ਧਿਰ ਨੂੰ ਨਹੀਂ ਹੋਣਾ, ਖਾਣ ਵਾਲਿਆਂ ਤੋਂ ਲੈ ਕੇ ਕੰਜ਼ਿਊਮਰ ਤੋਂ ਲੈ ਕੇ ਸਾਰਿਆਂ ਦੀ ਇਹ ਪ੍ਰੋਬਲਮ ਵਿੱਚ ਹੈਗੀ ਹੈ। ਕਿਸਾਨ ਬਾਰ-ਬਾਰ ਇਸ ਚੀਜ਼ ਨੂੰ ਕਹਿ ਵੀ ਰਹੇ ਨੇ, ਉਹਦੇ ਵਿੱਚ ਕਿਸਾਨ ਦੀ ਹੀ ਹਉਮੈ ਦੀ ਲੜਾਈ ਕਿਵੇਂ ਬਣ ਗਈ ਇਹ ਚੀਜ਼?
ਨਹੀਂ। ਜੇ ਹਉਮੈ ਹੁੰਦੀ ਤਾਂ ਤਿੰਨੇ ਇਕੱਠੇ ਕਿਉਂ ਹੁੰਦੇ? ਉਹਨਾਂ ਦਾ ਆਦਾਨ ਪ੍ਰਦਾਨ ਕਿਉਂ ਹੁੰਦਾ? ਅਸੀਂ ਉਹਨਾਂ ਨੂੰ ਚਿੱਠੀਆਂ ਪਾਈਆਂ, ਉਹਨਾਂ ਨੇ ਸਾਨੂੰ ਚਿੱਠੀਆਂ ਪਾਈਆਂ, ਜਵਾਬ ਦਿੱਤੇ, ਆਦਾਨ ਪ੍ਰਦਾਨ ਚਿੱਠੀਆਂ ਦੇ ਹੋਏ। ਤਿੰਨੇ ਫੋਰਮਾਂ ਵੱਲੋਂ ਇੱਕ ਦੂਜੇ ਨਾਲ ਆਦਾਨ ਪ੍ਰਦਾਨ ਹੋਏ। ਜੇ ਕੋਈ ਹਉਮੈ ਹੁੰਦੀ ਫਿਰ ਤਾਂ ਕੋਈ ਚਿੱਠੀ ਪਾਉਂਦਾ ਹੀ ਨਾ ਕੋਈ, ਨਾ ਅਸੀਂ ਚਿੱਠੀ ਪਾਉਂਦੇ, ਨਾ ਉਹ ਜਵਾਬ ਦਿੰਦੇ, ਨਾ ਅਸੀਂ ਮੋੜਵੀਂ ਚਿੱਠੀ ਪਾਉਂਦੇ। ਸੋ ਇਸ ਕਰਕੇ ਦੂਜੀ ਗੱਲ ਜਿਹੜਾ ਇਹਨੇ ਵੀ ਕੁਝ ਵੀ ਨਹੀਂ ਹੋਇਆ, ਤਿੰਨ ਪ੍ਰੋਗਰਾਮ ਸਾਂਝੇ ਹੋ ਗਏ। ਦਸ ਦਾ ਸਾਡਾ ਐ ਸੀਗਾ ਵੀ ਜਿਹੜੀ ਤੇ ਵਾਅਦਾ ਖਿਲਾਫੀ ਆ ਜਾਂ ਇਹਦਾ ਅੜਿੱਲ ਰਵੱਈਆ ਹੈਗਾ Modi ਸਰਕਾਰ ਦਾ, ਉਹਦੇ ਪੁਤਲੇ ਫੂਕੋ। ਸਾਰੀਆਂ ਜਥੇਬੰਦੀਆਂ ਨੇ ਵਿੱਚੋਂ SKM ਵਾਲੀਆਂ ਨੇ ਰਲ ਕੇ ਪੁਤਲੇ ਫੂਕੇ ਦਸ ਤਰੀਕ ਨੂੰ। ਉਦੋਂ ਬਾਅਦ ਲੋਹੜੀ ਵਾਲੇ ਦਿਨ ਜਿਹੜਾ ਡਰਾਫਟ ਭੇਜਿਆ ਹੁਣ ਇਹਨਾਂ ਨੇ ਨਵੀਂ ਖੇਤੀ ਮੰਡੀ ਨੀਤੀ ਵਾਲਾ, ਜਿਹੜਾ ਕਿ ਸਰਕਾਰੀ ਮੰਡੀਆਂ ਨੂੰ ਏ ਪੀ ਐਮ ਸੀ ਐਕਟ ਨੂੰ ਖਤਮ ਕਰਨ ਵਾਲਾ, ਮੰਡੀ ਢਾਂਚੇ ਨੂੰ, ਜਿਹੜਾ ਸਰਕਾਰੀ ਮੰਡੀ ਢਾਂਚੇ ਨੂੰ, ਉਹ ਉਹ ਉਹਦਾ ਅਸੀਂ ਇਕੱਠਿਆਂ ਨੇ ਇਕੱਠਿਆਂ ਨੇ ਵਿੱਚੇ ਉਹ SKM ਵਾਲੀਆਂ ਜਥੇਬੰਦੀਆਂ ਨੂੰ ਕਾਪੀਆਂ ਸਾੜੀਆਂ ਨੇ। ਹੁਣ ਜਿਹੜਾ ਅਠਾਰਾਂ ਤਰੀਕ ਨੂੰ ਮੀਟਿੰਗ ਹੈ, ਛੱਬੀ ਜਨਵਰੀ ਦਾ ਸਾਡਾ ਜਿਹੜਾ ਪ੍ਰੋਗਰਾਮ ਹੈ, ਅਸੀਂ ਕਹਿੰਦੇ ਆ ਵੀ ਉੱਥੇ ਤਿੱਖਾ ਪ੍ਰੋਗਰਾਮ ਤੈਅ ਹੋਇਆ ਉਹਨਾਂ ਦੀ ਸਾਂਝੀ ਮੀਟਿੰਗ 'ਚ ਤੇਰਾਂ ਵਾਲੀ 'ਚ, ਤੇ ਉਹਦਾ ਅਸੀਂ ਠੋਸ ਰੂਪਰੇਖਾ ਜਿਹੜੀ ਅਠਾਰਾਂ ਨੂੰ ਉਹਦੀ ਤੈਅ ਹੋ ਜਾਊਗੀ। ਸਾਨੂੰ ਉਮੀਦ ਹੈ, ਪੂਰੀ ਨੱਬੇ ਪਰਸੈਂਟ ਉਮੀਦ ਹੈ ਵੀ ਜਿਹੜਾ ਛੱਬੀ ਜਨਵਰੀ ਵਾਲਾ ਹੈਗਾ ਵੀ ਹੈ ਉਹ ਵੀ ਸਾਂਝਾ ਹੋ ਜਾਊਗਾ। ਸੋ ਇਸ ਕਰਕੇ ਇਕੱਠੇ ਵੱਲ ਵੱਧ ਰਹੀ ਹੈ ਗੱਲ ਇਹ, ਇਹਨੂੰ ਇਹ ਨਹੀਂ ਕਹਿੰਦੇ ਵੀ ਇਕੱਠਾ ਹੋ ਰਿਹਾ, ਪਰ ਕਈ ਵਾਰੀ ਜਿੱਦਾਂ ਕੋਈ ਕੋਈ ਚੀਜ਼ ਹੈ ਨਾ, ਪ੍ਰੋਸੈਸ ਹੁੰਦਾ ਉਹਦੀ, ਪ੍ਰਕਿਰਿਆ ਹੁੰਦੀ ਹੈ ਉਹਦੀ, ਪ੍ਰਕਿਰਿਆ ਵਾਈਜ਼ ਗਾਹਾਂ ਵਧੀ ਜਾ ਰਿਹਾ। ਪਰ ਹਜੇ ਉਹ ਅਸੀਂ ਕਹਿੰਦੇ ਵੀ ਜਿੰਨੀ ਤੇਜ਼ੀ ਨਾਲ ਉਹ ਪ੍ਰੋਸੈਸ ਏਕਤਾ ਵੱਲ ਅੱਗੇ ਵਧ ਰਿਹਾ, ਸਾਨੂੰ ਉਮੀਦ ਆ ਵੀ ਅਠਾਰਾਂ ਨੂੰ ਜਿਹੜਾ ਕੋਈ ਸਾਂਝਾ ਵੀ ਹੈ, ਕੋਈ ਉਹਦੀ ਕਮੇਟੀ ਵਗੈਰਾ ਹੈਗੀ ਹੈ ਤਿੰਨੇ ਫੋਰਮਾਂ ਦੀ, ਕੋਈ ਜਿਵੇਂ ਉਹਨਾਂ ਨੇ ਪ੍ਰਪੋਜ਼ਲ ਭੇਜੀ ਸੀਗੀ ਵੀ ਆਪਾਂ ਇੱਕ ਤਿੰਨੇ ਫੋਰਮਾਂ ਦੀ ਜੁਆਇੰਟ ਕੋਆਰਡੀਨੇਸ਼ਨ ਗਰੁੱਪ ਜਾਂ ਜੋ ਕੋਆਰਡੀਨੇਸ਼ਨ ਕਮੇਟੀ ਬਣਾ ਲਈਏ, ਉਹ ਉਹ ਅਸੀਂ ਵਿਚਾਰ ਕੇ ਵੀ ਕਿੱਡਾ ਘੇਰਾ ਹੋਵੇ, ਕਿੱਡੀ ਕੁ ਗਿਣਤੀ ਹੋਵੇ, ਕੌਣ ਕੌਣ ਹੋਣ, ਉਹ ਵੀ ਸਾਡਾ ਹੈਗਾ ਵੀ ਜੇ ਉਹ ਬਣ ਗਈ ਫਿਰ ਮੇਰਾ ਖਿਆਲ ਹੈ ਇੱਕ ਸਾਂਝਾ ਅਦਾਰਾ ਹੀ ਤੈਅ ਤੈਅ ਹੋ ਜਾਊਗਾ ਜਿਹੜਾ ਅਗਵਾਈ ਕਰਨ ਵਾਲਾ। ਸੋ ਇਸ ਕਰਕੇ ਧੰਨਵਾਦ ਜੀ ਤੁਹਾਡਾ ਵੀ।
ਬਹੁਤ ਧੰਨਵਾਦ ਤੁਹਾਡਾ। ਇਹ ਸਾਡੇ ਨਾਲ ਸੀਗੇ ਸੁਰਜੀਤ ਫੂਲ, ਜਿਨ੍ਹਾਂ ਨੇ ਗੱਲਬਾਤ ਸਾਡੇ ਨਾਲ ਹੁਣੀ ਕੀਤੀ ਹੈ। ਕਹਿੰਦੇ ਵੀ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਜਿਹੜੀਆਂ ਵੱਖ ਹੋ ਕੇ ਵੀ ਤੁਰੀਆਂ ਨੇ, SKM ਪੋਲੀਟੀਕਲ ਦੀ ਜਿੱਥੋਂ ਤੱਕ ਕਰਦੇ ਆ, ਪੋਲੀਟੀਕਲ ਨਾਨ ਪੋਲੀਟੀਕਲ ਦੀ ਜਿੱਥੋਂ ਤੱਕ ਗੱਲ ਹੈਗੀ ਹੈ, ਉਹਨਾਂ ਨਾਲ ਵੀ ਲਗਾਤਾਰ ਜਿਹੜੀਆਂ ਮੀਟਿੰਗਾਂ ਹੋ ਰਹੀਆਂ, ਉਹਨਾਂ ਨੇ ਕਿਹਾ ਕਿ ਇੱਕ ਪ੍ਰੋਸੈਸ ਹੈ, ਉਸ ਤੋਂ ਤਾਂ ਲੰਘਣਾ ਪਏਗਾ, ਪਰ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਛੇਤੀ ਅਸੀਂ ਇੱਕ ਇਕੱਠੀ ਕਾਮਨ ਮਿਨੀਮਮ ਪ੍ਰੋਗਰਾਮ ਤੇ ਆ ਕੇ ਇੱਕ ਕੋਆਰਡੀਨੇਸ਼ਨ ਕਮੇਟੀ ਦੇ ਰੂਪ ਦੇ ਵਿੱਚ ਉੱਭਰਾਂਗੇ ਔਰ ਫਿਰ ਇਕੱਠੇ ਹੋ ਕੇ ਲੜਾਈ ਕਰਾਂਗੇ। ਪਰ ਉਸ ਦੇ ਬਾਵਜੂਦ ਉਹਨਾਂ ਨੇ ਕਿਹਾ, ਜਿਹੜੀ ਪਹਿਲੇ ਮਹਾਪੰਚਾਇਤ ਹੋਈ ਸੀ, ਉਹਦੇ ਵਿੱਚ ਲੋਕਾਂ ਦਾ ਹੀ ਹੁੰਗਾਰਾ ਇਹੋ ਜਿਹਾ ਸੀਗਾ ਕਿ ਉਹ ਕਹਿੰਦੇ ਸੀਗੇ ਕਿ ਇਕੱਠੇ ਹੋ ਕੇ ਤੁਸੀਂ ਚੱਲੋ। ਉਹਨਾਂ ਨੇ ਖਾਸ ਤੌਰ ਤੇ ਉਹਨਾਂ ਨੂੰ ਕਿਹਾ ਕਿ ਉਹਨਾਂ ਦੇ ਨਾਲ ਵਧੋ। ਇਹ SKM ਪੋਲੀਟੀਕਲ ਨੇ ਇਹਨਾਂ ਨਾਲ ਗੱਲਬਾਤ ਕੀਤੀ ਹੈ, ਸੁਰਜੀਤ ਫੂਲ ਦਾ ਕਹਿਣਾ ਹੈ। ਉਸ ਦੇ ਨਾਲ ਇੱਕੀ ਤਰੀਕ ਨੂੰ, ਇਸ ਵਾਰ ਫਿਰ ਇੱਕੀ ਤਰੀਕ ਨੂੰ, ਇੱਕੀ ਜਨਵਰੀ ਨੂੰ ਚੌਥੀ ਵਾਰ ਜਥਾ ਜਿਹੜਾ ਹੈ ਐਸੇ ਜਗ੍ਹਾ ਤੋਂ, Shambhu Border ਤੋਂ, ਜਿਹੜਾ ਬੈਰੀਕੇਡ ਬਣਾਇਆ ਹੋਇਆ, ਬੈਰੀਕੇਡਿੰਗ ਕੀਤੀ ਹੋਈ ਹੈ ਹਰਿਆਣਾ ਸਰਕਾਰ ਨੇ, ਉਸ ਦੇ ਵੱਲ ਟਕਰਾਅ ਦੀ ਸਥਿਤੀ ਫੇਰ ਬਣਨ ਜਾ ਰਹੀ ਹੈ, ਉਧਰ ਨੂੰ ਵਧਣਗੇ ਔਰ ਦਿੱਲੀ ਕੂਚ ਦੀ ਤਿਆਰੀ ਇੱਕੀ ਜਨਵਰੀ ਨੂੰ ਫਿਰ ਤੋਂ ਕੀਤੀ ਹੋਈ ਹੈ ਕਿਸਾਨਾਂ ਨੇ। ਚੌਥਾ ਜਥਾ ਭੇਜਣਗੇ ਜੀ। ਅਸੀਂ ਜਦੋਂ ਪੁੱਛਿਆ ਜਾਂ ਉਹਨਾਂ ਨੂੰ ਬਾਰ-ਬਾਰ ਸਵਾਲ ਕੀਤੇ ਜਾ ਰਹੇ ਹੈ ਕਿ ਤੁਸੀਂ ਦੀਵਾਰਾਂ ਨਾਲ ਟੱਕਰਾਂ ਮਾਰਨ ਵਾਲੀ ਗੱਲ ਕਰ ਰਹੇ ਹੋ, ਆਪਣੇ ਬੰਦੇ ਫੱਟੜ ਕਰਵਾ ਰਹੇ ਹੋ, ਤੇ ਉਹ ਕਹਿੰਦੇ ਕਿ ਨਹੀਂ, ਇਹਨੂੰ ਇਸ ਤਰੀਕੇ ਦੇ ਨਾਲ ਨਹੀਂ ਕਿਹਾ ਜਾ ਸਕਦਾ, ਕਿਉਂਕਿ ਇਹ ਤੇ ਇਤਿਹਾਸ ਦੇ ਵਿੱਚ ਰਿਹਾ ਹੈ ਕਿ ਤੁਹਾਨੂੰ ਕਿਸੇ ਵੀ ਚੀਜ਼ ਦੇ ਨਾਲ ਜਿਹੜਾ ਹੈ ਉਹ ਬਾਰ-ਬਾਰ ਜਿਹੜੀਆਂ ਸਰਕਾਰਾਂ ਨੂੰ ਚੇਤਾਉਣਾ ਪੈਂਦਾ ਹੈ। ਅਸੀਂ ਉਹ ਚੇਤਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਤਾਂ ਤੱਕ ਉਸ ਦੀਵਾਰ ਨਾਲ ਟਕਰਾਉਂਦੇ ਰਹਾਂਗੇ ਜਦੋਂ ਤੱਕ ਕਿ ਸਾਡੀ ਸੁਣਵਾਈ ਨਹੀਂ ਹੁੰਦੀ। ਔਰ ਜਦੋਂ ਜਥਾ ਜਾਏਗਾ, ਉਹਨਾਂ ਨੇ ਅਕੀਦਾ ਕੀਤਾ ਹੋਇਆ ਕਿ ਉੱਥੇ ਜਾ ਕੇ ਜਦੋਂ ਤੱਕ ਬੇਹੋਸ਼ ਨਹੀਂ ਹੁੰਦੇ, ਕਿਉਂਕਿ ਪਹਿਲੇ ਫੱਟੜ ਬਹੁਤ ਕਰ ਚੁੱਕੇ ਨੇ, ਪਰ ਫਿਰ ਵੀ ਕਹਿੰਦੇ ਕਿ ਅਸੀਂ ਇਸ ਚੀਜ਼ ਨੂੰ ਸ਼ਹੀਦੀ ਮੰਨਦੇ ਹਾਂ, ਇਸ ਚੀਜ਼ ਨੂੰ ਆਪਣੇ ਸੰਘਰਸ਼ ਦਾ ਹਿੱਸਾ ਮੰਨ ਕੇ ਚੱਲ ਰਹੇ ਹਾਂ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, Shambhu Border. ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।